ਹਾਂਜੀ।
ਮੇਰਾ ਨਾਮ ਜੀ ਐਡਵੋਕੇਟ ਦੀਪਕ ਨਈਅਰ ਹੈ। ਮੈਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਵਕਾਲਤ ਕਰਦਾ ਪਿਛਲੇ ਸਤਾਈ ਅਠਾਈ ਸਾਲ ਤੋਂ, ਤੇ ਆਪਣੇ ਜਿਹੜੇ ਸੋਸ਼ਲ ਵਰਕਰ ਨੇ ਬ੍ਰਦਰ ਸੁਖਪਾਲ ਸਿੰਘ ਗਿੱਲ ਜੀ, ਇਹਨਾਂ ਨੇ ਜੋ ਅੱਜ ਮਸਲਾ ਉਠਾਇਆ ਹੈ ਕਰਪਸ਼ਨ ਦਾ ਔਰ ਠੱਗੀ ਦਾ, ਜਿਹੜਾ ਕਿ ਇੱਕ ਬੜੇ ਸੀਨੀਅਰ ਆਫੀਸਰ ਨੇ ਕੀਤਾ ਹੈ ਬਾਏ ਐਕਸਟੈਂਡਿੰਗ ਜੋ ਹੈ wrong approach to the subordinate employees, ਉਹ ਬਹੁਤ ਹੀ ਗਲਤ ਗੱਲ ਹੈ ਜੀ। ਕਰੋੜਾਂ ਦਾ ਇਹਦੇ ਨਾਲ ਸਰਕਾਰ ਨੂੰ ਚੂਨਾ ਲੱਗਾ ਹੈ। ਜਿਹੜਾ ਪਬਲਿਕ ਮਨੀ ਹੈ, ਉਹ ਅਬਸਰਵ ਹੋਈ ਹੈ ਬਾਏ ਦਾ ਅਫੀਸ਼ੀਅਲਸ। ਔਰ ਇਹਨਾਂ ਦੀ ਕੰਪਲੇਂਟ ਵੀ ਜਦੋਂ ਇਹਨਾਂ ਨੇ ਕੀਤੀ ਸੁਖਪਾਲ ਜੀ ਨੇ ਸੀਨੀਅਰ ਅਫੀਸ਼ੀਅਲਸ ਨੂੰ, ਈਵਨ ਸੀਐਮ ਸਾਹਿਬ ਨੂੰ, ਤਾਂ ਉਹ 'ਤੇ ਵੀ ਕੋਈ ਵੀ ਇਹਨਾਂ ਨੇ ਐਕਸ਼ਨ ਨਹੀਂ ਲਿਆ। ਇਹਨਾਂ ਨੇ ਜਿਹੜੀ ਹੈ ਪਹਿਲੇ ਜਿਹੜੀ ਰਿਪਰੈਜ਼ੈਂਟੇਸ਼ਨ ਦਿੱਤੀ ਸੀਐਮ ਨੂੰ ਕਿ ਇਹ ਜਿਹੜਾ ਘਪਲਾ ਹੋਇਆ, ਇਹ 'ਚ ਦੇਖਿਆ ਜਾਏ ਔਰ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾਏ, ਉਹ ਤਿੰਨ ਅਕਤੂਬਰ ਨੂੰ ਦਿੱਤੀ ਸੀਗੀ। ਬਜਾਏ ਕਿ ਸੀਐਮ ਸਾਹਿਬ ਉੱਤੇ ਕੋਈ ਐਕਸ਼ਨ ਲੈਂਦੇ, ਜਿਹੜਾ ਕਰਪਟ ਆਫੀਸਰ ਹੈਗਾ ਅਰੁਣ ਸ਼ਰਮਾ, ਉਹਨਾਂ ਨੂੰ ਇਹਨਾਂ ਨੇ ਪ੍ਰਮੋਸ਼ਨ ਦੇ ਕੇ ਪਟਿਆਲੇ ਲਾਤਾ ਜੀ ਡਿਵੀਜ਼ਨਲ ਆਫੀਸਰ। ਤੋ ਸੋ ਇਹ ਆਪਣੇ ਆਪ 'ਚ ਇੱਕ ਬੜਾ ਕੁਐਸਚਨ ਪੁੱਟ ਕਰ
ਸਵਾਲ ਇਹ ਹੈ ਵਕੀਲ ਸਾਹਿਬ ਵੀ ਜਿਹੜੀ ਕਮੇਟੀ ਸੀਗੀ, ਉਹ ਰਿਪੋਰਟ ਕਰਦੀ ਕਿ ਮਿਲੀ ਭੁਗਤ ਸਾਬਤ ਹੁੰਦੀ ਹੈ, ਪੁਲਿਸ ਨੂੰ ਅੱਗੇ ਜਾਣੀ ਚਾਹੀਦੀ ਹੈ। ਪੁਲਿਸ ਨੂੰ ਅੱਗੇ ਨਹੀਂ ਗਈ। ਇੱਥੇ ਲੀਗਲੀ ਕੀ ਕਮੀ ਪੇਸ਼ੀ ਬਣਦੀ ਹੈ ਉਹਨਾਂ ਦੀ?
ਇਹ ਹੈ ਜੀ ਦ- ਸਾਰੇ ਰਲੇ ਮਿਲੇ ਹੋਏ ਆ ਜੀ, they are hand in glove. ਕੋਈ ਬਸ ਇੱਕ ਦੂਜੇ ਨੂੰ ਬਚਾਉਂਦੇ ਪਏ ਆ। ਜੇ ਮਸਲਾ
ਡਿਪਾਰਟਮੈਂਟ ਨੇ ਪੁਲਿਸ ਨੂੰ ਨਹੀਂ ਭੇਜੀ, ਉਹਨਾਂ ਦੇ ਕੀ ਫਿਊਚਰ 'ਚ ਲੀਗਲ ਐਕਸ਼ਨ ਹੋ ਸਕਦਾ?
ਇਹਨਾਂ ਨੂੰ ਜੀ ਕੋਈ ਨਾ ਕੋਈ ਪੋਲੀਟੀਕਲ ਸ਼ੈਲਟਰ ਹੈਗਾ ਇਸੇ ਲਈ ਜਾਂ ਹੋ ਸਕਦਾ।
ਇੱਕ ਮੰਤਰੀ ਦਾ ਹੱਥ ਹੋ ਸਕਦਾ?
ਹਾਂਜੀ।
ਮੰਤਰੀ ਦਾ ਹੱਥ ਹੋ ਸਕਦਾ?
ਦੇਖੋ ਜੀ, ਇਸ ਇਸ ਸਟੇਜ ਤੇ ਤਾਂ ਰੂਲ ਆਊਟ ਨਹੀਂ ਕਰ ਸਕਦੇ। This is a subject matter of investigation. ਅਗਰ ਪ੍ਰੋਪਰ ਇਨਵੈਸਟੀਗੇਸ਼ਨ ਹੋਏ ਤਾਂ ਪਤਾ ਲੱਗ ਜਾਏਗਾ ਕਿ ਮੰਤਰੀ ਇਨਵੋਲਵ ਹੈ ਕਿ ਕਿਹੜਾ ਅਫੀਸ਼ੀਅਲ ਇਨਵੋਲਵ ਹੈ। ਬਾਕੀ ਵਿਦਆਊਟ ਪੋਲੀਟੀਕਲ ਸ਼ੈਲਟਰ ਤੋਂ ਇੱਦਾਂ ਦਾ ਕੰਮ ਕਰਨ ਦੀ ਕੋਈ ਡੀਆਰਐਸ ਕਰ ਨਹੀਂ ਸਕਦਾ, ਸਪੈਸ਼ਲੀ ਜਿਹੜਾ ਕੋਈ ਇੰਨੀ ਹੌਟ ਸੀਟ ਤੇ ਬੈਠਾ ਹੋਵੇ।
ਤੇ ਕਾਨੂੰਨੀ ਲੜਾਈ ਕੀ ਲੜੋਗੇ ਇਸ ਦੇ ਮਾਮਲੇ 'ਚ?
ਕਾਨੂੰਨ ਦੀ ਦੇਖੋ ਜੀ, ਫਿਰ ਹਾਈ ਕੋਰਟ ਹੈਗਾ, ਅਸੀਂ ਹਾਈ ਕੋਰਟ ਰਿਟ ਪਟੀਸ਼ਨ file ਕਰਾਂਗੇ। ਜੇ ਮੰਤਰੀ ਦੇ ਵੀ ਖਿਲਾਫ ਜਾਣਾ ਪਿਆ, ਮੰਤਰੀ ਦੇ ਵੀ ਜਾਵਾਂਗੇ, ਸੀਐਮ ਦੇ ਖਿਲਾਫ ਜਾਣਾ ਪਿਆ, ਸੀਐਮ ਦੇ ਵੀ ਜਾਵਾਂਗੇ।
ਤੇ ਤੁਸੀਂ ਕੋਈ ਵਕੀਲ ਸਾਹਿਬ ਏਦਾਂ ਨਹੀਂ ਇਨਵੈਸਟੀਗੇਸ਼ਨ ਕੀਤੀ ਉਹ ਫਾਈਲਾਂ ਬਾਕੀ ਜਿਹੜੇ ਕਿਸੇ ਪਿੰਡ 'ਚ ਜਾਲੀ ਲੱਗੀਆਂ ਨੇ, ਕਾਗਜ਼ਾਂ 'ਚ ਲੱਗੀਆਂ ਨੇ, ਕਿਸੇ ਤਾਂ ਗਈਆਂ ਹੋਣਗੀਆਂ ਫਿਰ।
ਦੇਖੋ ਜੀ, ਇਸ ਰਿਪੋਰਟ ਦੇ ਆਧਾਰ ਤੇ ਚੱਲਦਾ। This is matter of investigation. ਉਹ ਇਨਵੈਸਟੀਗੇਸ਼ਨ ਕਰ ਲੈਣ, ਪੈਸਾ ਗਿਆ ਕਿੱਥੇ।
ਤੇ ਇੱਕ ਰਿਪੋਰਟ ਦੇ ਆਧਾਰ ਤੇ ਵਿਭਾਗੀ ਕਾਰਵਾਈ ਹੁੰਦੀ ਹੈ। ਕੋਈ ਮਹਿਕਮੇ ਨੇ ਉਹ ਕੀਤੀ ਨਹੀਂ ਕੀਤੀ, ਕੋਈ ਨੋਟਿਸ ਹੋਇਆ? ਜਵਾਬ ਦਾ
ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ। There is a total silence on their part.
ਠੀਕ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਇਹ ਕਹਿਣਾ ਚਾਹ ਕੇ ਆਇਆ, ਇਹ ਜ਼ਿਲ੍ਹਾ ਫਿਰੋਜ਼ਪੁਰ ਨਾਲ ਸੰਬੰਧਿਤ ਆ। ਅਰੁਣ ਸ਼ਰਮਾ ਵਧੀਕ ਡਿਪਟੀ ਕਮਿਸ਼ਨਰ ਸੀਗੇ ਜੀ ਫਿਰੋਜ਼ਪੁਰ ਦੇ ਵਿੱਚ ਤਾਇਨਾਤ। ਉਹਨਾਂ ਦੀ ਤਾਇਨਾਤੀ ਦੌਰਾਨ ਅੱਜ ਕੱਲ੍ਹ ਸਰਕਾਰ ਨੇ ਇੱਕ ਸਿਸਟਮ ਨਵਾਂ ਚਲਾਇਆ ਵੀ ਜਿਹੜੇ ਪਹਿਲਾਂ ਜਿਵੇਂ ਪੇਮੈਂਟਾਂ ਹੁੰਦੀਆਂ ਸੀ ਪੰਚਾਇਤਾਂ ਦੇ ਵਿੱਚ, ਚੈੱਕ ਕੱਟੇ ਜਾਂਦੇ ਸੀ ਜਾਂ ਸਰਪੰਚ ਕੈਸ਼ ਕਢਾ ਲੈਂਦੇ ਸੀ। ਸਰਪੰਚ ਨੇ ਅੱਜ ਅੱਜ ਪੰਜਾਬ ਸੈਂਟਰ ਸਰਕਾਰ ਨੇ ਪ੍ਰੋਸੀਜਰ ਇਹ ਚੇਂਜ ਕਰਕੇ ਉਹਨਾਂ ਨੇ ਇੱਕ ਡਿਜੀਟਲ ਸਿਗਨੇਚਰ ਦਾ ਸਿਸਟਮ ਸ਼ੁਰੂ ਕਰਤਾ। ਪਰ ਡਿਜੀਟਲ ਸਿਗਨੇਚਰ ਦੇ ਰੂਪ ਦੇ ਵਿੱਚ ਇੱਕ ਡੌਂਗਲ ਉਹ ਹਰ ਕਰਮਚਾਰੀ ਤੇ ਅਧਿਕਾਰੀ ਦੀ ਅਪਰੂਵ ਕੀਤੀ ਜਾਂਦੀ ਆ ਉਹਦੇ ਸੀਨੀਅਰ ਅਧਿਕਾਰੀ ਵੱਲੋਂ। ਸੋ ਇਸ ਮਸਲੇ ਦੇ ਵਿੱਚ ਕੀ ਹੋਇਆ, ਜਦੋਂ ਅਰੁਣ ਕੁਮਾਰ ਸ਼ਰਮਾ ਜੀ ਵਧੀਕ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਤਾਇਨਾਤ ਸੀ, ਉਹਨਾਂ ਦੇ ਵੱਲੋਂ ਜਿਹੜੀ ਇੱਕ ਉਹਨਾਂ ਦੇ ਈ ਪੋਰਟਲ, ਪੰਚਾਇਤ ਦੇ ਈ ਪੋਰਟਲ ਦੇ ਉੱਤੇ ਇੱਕ I D ਬਣਦੀ ਆ, ਜਿਹਦੇ ਵਿੱਚ ਸਰਕਾਰ ਦੀਆਂ ਹਦਾਇਤਾਂ ਹੁੰਦੀਆਂ ਵੀ ਉਹਦੇ ਵਿੱਚ ਸਿਰਫ ਅਰੁਣ ਕੁਮਾਰ ਸ਼ਰਮਾ ਦਾ ਹੀ ਨੰਬਰ ਰਜਿਸਟਰਡ ਹੋ ਸਕਦਾ ਸੀ। ਪਰ ਉਹਨਾਂ ਨੇ ਕੀ ਕੀਤਾ, ਆਪਣੇ ਦਫ਼ਤਰ ਦੀ ਇੱਕ ਡਾਟਾ ਐਂਟਰੀ ਆਪਰੇਟਰ, ਕੱਚੀ ਕਰਮਚਾਰੀ, ਕੱਚੀ ਮੁਲਾਜ਼ਮ ਦੀ ਮਤਲਬ ਆਪਦਾ ਮੋਬਾਈਲ ਨੰਬਰ ਉਸ I D ਵਿੱਚ ਰਜਿਸਟਰਡ ਕਰਾਇਆ। ਹੁਣ ਉਹ ਮਿਲੀ ਭੁਗਤ ਨਾਲ ਕਰਾਇਆ, ਉਹਨਾਂ ਨੇ ਕਿਹੜੀ ਸੋਚ ਨਾਲ ਕਰਾਇਆ ਤਾਂ ਉਹ ਉਹ ਜਵਾਬ ਦੇਣਗੇ। ਉਹਦੇ ਨਾਲ ਕੀ ਹੋਇਆ, ਅਰੁਣ ਕੁਮਾਰ ਸ਼ਰਮਾ ਦੀ ਇੱਕ ਵੱਡੀ ਅਣਗਹਿਲੀ ਦਫ਼ਤਰ ਦੇ ਵਿੱਚੋਂ ਉਹਨਾਂ ਨੇ ਦੋ ਡੌਂਗਲਾਂ ਛੁੱਟੀ ਵਾਲੇ ਦਿਨ ਪਹਿਲੀ ਮਈ, ਜਿੱਦਣ ਲੇਬਰ ਡੇ ਦੀ ਛੁੱਟੀ ਹੁੰਦੀ ਆ, ਉਸ ਦਿਨ ਦੋ ਡੌਂਗਲਾਂ, ਮਤਲਬ ਫੇਕ, ਜੋ ਪੜਤਾਲ ਰਿਪੋਰਟ ਕਹਿੰਦੀ ਆ, ਫੇਕ ਡੌਂਗਲਾਂ ਰਜਿਸਟਰਡ ਕੀਤੀਆਂ, ਜਿਹਦੇ ਨਾਲ ਪੰਚਾਇਤ ਸੰਮਤੀ ਫਿਰੋਜ਼ਪੁਰ ਦੇ ਵਿੱਚ ਇੱਕ ਕਰੋੜ ਅੱਸੀ ਲੱਖ ਸਤਾਸੀ ਹਜ਼ਾਰ ਪੰਜ ਸੌ ਇਕਾਨਵੇਂ ਰੁਪਈਏ ਖੁਰਦ-ਬੁਰਦ ਹੋ ਗਏ। ਇਹ ਮੈਂ ਨਹੀਂ ਕਹਿ ਰਿਹਾ, ਇਹ ਵਿਭਾਗ ਦੀ ਪੜਤਾਲੀਆ ਕਮੇਟੀ, ਡਿਪਟੀ ਡਾਇਰੈਕਟਰ ਜਲੰਧਰ ਤੇ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਬਠਿੰਡਾ ਦੀ ਪੜਤਾਲ ਰਿਪੋਰਟ ਜਿਹੜੀ ਆ ਮੇਰੇ ਇਸ ਟਾਈਮ ਹੱਥ ਦੇ ਵਿੱਚ ਆ, ਉਹ ਕਹਿ ਰਹੀ ਆ ਵੀ ਪੰਚਾਇਤ ਸੰਮਤੀ ਫਿਰੋਜ਼ਪੁਰ ਦੇ ਵਿੱਚ ਇੱਕ ਕਰੋੜ ਅੱਸੀ ਲੱਖ ਸਤਾਸੀ ਹਜ਼ਾਰ ਪੰਜ ਸੌ ਇਕਾਨਵੇਂ ਰੁਪਈਏ ਖੁਰਦ-ਬੁਰਦ ਹੋ ਗਏ। ਇਹ ਕਿਉਂ ਹੋਏ? ਇਹਦੇ ਲਈ ਮੇਨ ਜ਼ਿੰਮੇਵਾਰ ਆ ਅਰੁਣ ਕੁਮਾਰ ਸ਼ਰਮਾ, ਜਿਹਦੇ ਦਫ਼ਤਰ ਵੱਲੋਂ ਛੁੱਟੀ ਵਾਲੇ ਦਿਨ ਦੋ ਡੌਂਗਲਾਂ ਅਪਰੂਵ ਕੀਤੀਆਂ ਗਈਆਂ, ਫੇਕ ਡੌਂਗਲਾਂ। ਆਹ ਰਿਪੋਰਟ ਕਹਿੰਦੀ ਆ ਫੇਕ ਡੌਂਗਲਾਂ ਅਪਰੂਵ ਕੀਤੀਆਂ ਗਈਆਂ। ਇਹਦੇ ਸੰਬੰਧ 'ਚ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਦਾ ਵੀ ਇਸ ਜਿਹੜੀ ਪੜਤਾਲ ਰਿਪੋਰਟ ਆ, ਇਹਦਾ ਪੇਜ ਨੰਬਰ ਚਾਰ ਆ ਜੀ। ਇਹਦੇ ਵਿੱਚ ਇਹਨਾਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਲਿਖਿਆ ਹੋਇਆ ਵਾ ਜਿਹੜੀ ਇਹ ਜਿਹੜੀ ਚੈੱਕਰ ਤੇ ਆਈਡੀ ਵਿੱਚ ਵਰਤਿਆ ਗਿਆ ਮੋਬਾਈਲ ਨੰਬਰ ਜਿਹੜਾ ਇੰਨਾ ਨਾ ਜਿਹੜੇ ਦੋ ਸਪਸ਼ਟ ਹੁੰਦਾ ਹੈ ਕਿ ਹੋਣ ਵਾਲੀ ਜਾਂ ਕਿ ਸੇਮ, ਸੌਰੀ, ਵੀ ਜਿਹੜੀਆਂ ਡੌਂਗਲਾਂ ਨੇ ਵੀ ਇਹ ਸੇਮ ਨਾਂ ਤੇ ਰਜਿਸਟਰਡ ਕੀਤੀਆਂ ਗਈਆਂ ਨੇ, ਇੱਕੋ ਨਾਮ ਤੇ ਦੋ ਡੌਂਗਲਾਂ ਰਜਿਸਟਰਡ ਕੀਤੀਆਂ ਗਈਆਂ ਨੇ, ਜਦ ਕਿ ਇੱਕੋ ਨਾਮ ਨੰਬਰ ਦੇ ਉੱਤੇ ਦੋ ਡੌਂਗਲਾਂ ਰਜਿਸਟਰਡ ਨਹੀਂ ਹੋ ਸਕਦੀਆਂ ਕਦੇ ਵੀ। ਉਸ ਤੋਂ ਬਾਅਦ ਪੇਜ ਨੰਬਰ ਪੰਜ ਜੀ, ਪੇਜ ਨੰਬਰ ਪੰਜ ਦੇ ਉੱਤੇ ਜਿਹੜੀਆਂ ਉਹ ਡੌਂਗਲਾਂ ਨਾਲ ਗਿਆਰਾਂ ਪੇਮੈਂਟਾਂ, ਗਿਆਰਾਂ ਕਿਸ਼ਤਾਂ 'ਚ ਪੇਮੈਂਟਾਂ ਇੱਕ ਵੈਂਡਰ ਦੇ ਖਾਤੇ 'ਚ, ਵੈਂਡਰ ਦੇ ਖਾਤੇ ਜਿਹੜੀਆਂ ਟਰਾਂਸਫਰ ਹੋਈਆਂ ਗ੍ਰਾਮ ਪੰਚਾਇਤ ਮਤਲਬ ਆਪਣੇ ਪੰਚਾਇਤ ਸੰਮਤੀ ਫਿਰੋਜ਼ਪੁਰ ਦੇ ਖਾਤੇ ਦੇ ਵਿੱਚੋਂ, ਜਿਹੜਾ ਰਣਜੀਤ ਟਾਇਲ ਇੰਡਸਟਰੀ ਕੁੜਮਾ ਪਿੰਡ ਆ ਜੀ, ਉਹਦੇ ਖਾਤੇ ਦੇ ਵਿੱਚ ਜਿਹੜੀਆਂ ਗਿਆਰਾਂ ਕਿਸ਼ਤਾਂ 'ਚ ਇੱਕ ਕਰੋੜ ਅੱਸੀ ਲੱਖ ਪੰਜ ਸੌ ਸਤਾਸੀ ਹਜ਼ਾਰ ਪੰਜ ਸੌ ਇਕਾਨਵੇਂ ਰੁਪਏ ਗਏ, ਉਹਦੀਆਂ ਗਿਆਰਾਂ ਕਿਸ਼ਤਾਂ ਦੀ ਸਾਰੀ ਡਿਟੇਲ ਆ ਜੀ। ਉਸ ਤੋਂ ਬਾਅਦ ਇਹਦੇ ਥੱਲੇ ਰਿਪੋਰਟ ਦੇ ਵਿੱਚ ਲਿਖਿਆ, ਉਕਤ ਰਕਮ ਦਾ ਦਾ ਖੁਰਦ-ਬੁਰਦ ਕਰਨ ਹੋਣ ਦਾ ਮੁੱਖ ਕਾਰਨ ਕਿਰਨਦੀਪ ਕੌਰ ਤੇ ਜਸਵਿੰਦਰ ਕੌਰ ਕਾਰੋਬਾਰ ਮੇਕਰ ਤੇ ਚੈੱਕਰ ਦੀ ਡੌਂਗਲ ਦੀ ਵਰਤੋਂ ਕਰਕੇ ਹੋਈ ਸਾਬਤ ਹੋਈ ਹੈ। ਇਸ ਮਸਲੇ ਵਿੱਚ ਹੇਠ ਲਿਖੇ ਅਨੁਸਾਰ ਪੱਧਰ ਤੇ ਅਣਗਹਿਲੀਆਂ ਸਾਹਮਣੇ ਆਈਆਂ ਨੇ। ਆਹ ਸਾਰੀਆਂ ਉਹਨਾਂ ਨੇ ਜੋ ਜੋ ਇਹ 'ਚ ਅਣਗਹਿਲੀਆਂ ਪਾਈਆਂ ਗਈਆਂ, ਸਾਰੀਆਂ ਪੜਤਾਲੀਆ ਅਫਸਰਾਂ ਵੱਲੋਂ ਦਰਜ ਕੀਤੀਆਂ ਗਈਆਂ ਨੇ। ਪਰ ਇਹਦੇ ਵਿੱਚ ਜਾ ਕੇ ਲਾਸਟ ਦੇ ਉੱਤੇ, ਮਤਲਬ ਇਸ ਤੋਂ ਲਾਸਟ ਪੈਰੇ ਦੇ ਵਿੱਚ ਚਾਰ ਨੰਬਰ ਦੇ ਵਿੱਚ ਉਹ ਲਿਖਦੇ ਆ, ਇਸ ਮਾਮਲੇ ਦੀ ਪੜਤਾਲ ਦੌਰਾਨ N S I N I C Delhi ਤੋਂ ਜੋ ਰਿਪੋਰਟ ਪ੍ਰਾਪਤ ਕੀਤੀ ਗਈ ਹੈ ਦੇ ਮੁਤਾਬਕ ਇਸ ਮਾਮਲੇ ਵਿੱਚ ਮੇਕਰ ਅਤੇ ਚੈੱਕਰ ਦੀ ਦੀਆਂ ਵਰਤੀਆਂ ਗਈਆਂ ਡੋਂਗਲਾਂ ਬੀਡੀਪੀਓ ਕਰਨਦੀਪ ਕੌਰ ਅਤੇ ਚੇਅਰਪਰਸਨ ਜਸਵਿੰਦਰ ਕੌਰ ਦੀ ਜਗ੍ਹਾ ਤੇ ਉਹਦੀ ਜਗ੍ਹਾ ਤੇ ਕਿਰਨਦੀਪ ਕੌਰ ਸਰਪੰਚ ਅਤੇ ਗ੍ਰਾਮ ਪੰਚਾਇਤ ਕਾਲਮਵਾਲਾ ਤਿੰਨ ਸੌ ਚੌਂਤੀ ਅਤੇ ਸ਼੍ਰੀਮਤੀ ਜਸਵਿੰਦਰ ਕੌਰ ਸਰਪੰਚ ਗ੍ਰਾਮ ਪੰਚਾਇਤ ਬਸਤੀ ਭਾਨੇ ਵਾਲੀ ਦੇ ਨਾਮ ਤੇ ਵਰਤੀਆਂ ਗਈਆਂ। ਮਤਲਬ ਦੋ ਫੇਕ ਡੋਂਗਲਾਂ ਸਰਪੰਚਾਂ ਦੀਆਂ ਨਾਂ ਤੇ, ਮਤਲਬ ਬਣਾਈਆਂ ਗਈਆਂ ਸਰਪੰਚਾਂ ਦੇ ਨਾਂ ਤੇ, ਵਰਤੀਆਂ ਗਈਆਂ ਬੀਡੀਓ ਤੇ ਚੇਅਰਪਰਸਨ ਦੀ ਜਗ੍ਹਾ ਦੇ ਉੱਤੇ। ਇਹ ਕਿਉਂ ਵਰਤੀਆਂ ਗਈਆਂ? ਕਿਉਂਕਿ ਫੇਕ ਡੋਂਗਲਾਂ ਵਧੀਕ ਡਿਪਟੀ ਕਮਿਸ਼ਨਰ ਅਰੁਣ ਸ਼ਰਮਾ ਦੇ ਦਫ਼ਤਰ ਵੱਲੋਂ ਛੁੱਟੀ ਵਾਲੇ ਦਿਨ ਅਪਰੂਵ ਕੀਤੀਆਂ ਗਈਆਂ ਸੀ। ਉਸ ਤੋਂ ਬਾਅਦ ਅਗਲਾ ਪੇਜ ਆ ਜੀ ਛੇ ਨੰਬਰ ਪੇਜ, ਇਹਦੇ ਵਿੱਚ ਪੰਜ ਨੰਬਰ ਪੈਰਾ, ਉੱਪਰੋਂ ਕੁਝ ਲਾਈਨਾਂ ਛੱਡ ਕੇ ਪੰਜ ਨੰਬਰ ਲੜੀ ਨੰਬਰ ਪੰਜ ਤੇ ਇਸ ਦੇ ਵਿੱਚ ਸਪਸ਼ਟ ਹੋ ਜਾਂਦਾ ਜੀ, ਇਸ ਮਾਮਲੇ ਵਿੱਚ ਵਰਤੀਆਂ ਗਈਆਂ ਡੋਂਗਲਾਂ ਨੂੰ ਵਧੀਕ ਡਿਪਟੀ ਕਮਿਸ਼ਨਰ ਆਰ ਡੀ ਦਫ਼ਤਰ ਫਿਰੋਜ਼ਪੁਰ ਵੱਲੋਂ ਅਪਰੂਵ ਕੀਤੀਆਂ ਗਈਆਂ ਹਨ। ਐਨ ਆਈ ਸੀ ਦਿੱਲੀ ਤੋਂ ਪ੍ਰਾਪਤ ਰਿਪੋਰਟ ਮੁਤਾਬਕ ਇਹ ਡੋਂਗਲਾਂ ਮਿਤੀ ਇੱਕ ਪੰਜ ਚੌਵੀ ਨੂੰ ਸਮਾਂ ਤਿੰਨ ਵੱਜ ਕੇ ਬਿਆਲੀ ਵਜੇ ਅਪਰੂਵ ਹੋਈਆਂ, ਜਦੋਂ ਕਿ ਮਿਤੀ ਇੱਕ ਪੰਜ ਚੌਵੀ ਨੂੰ ਲੇਬਰ ਡੇ ਦੀ ਸਰਕਾਰੀ ਛੁੱਟੀ ਸੀ ਅਤੇ ਕਿਰਨਦੀਪ ਕੌਰ ਨੇ ਬਤੌਰ ਬੀਡੀਪੀਓ ਮਿਤੀ ਇਕੱਤੀ ਇੱਕ ਚੌਵੀ ਨੂੰ ਚਾਰਜ ਛੱਡ ਦਿੱਤਾ ਸੀ। ਜਿਹੜੀ ਕਿਰਨਦੀਪ ਕੌਰ ਆ, ਉਹਨੇ ਇਕੱਤੀ ਇੱਕ ਚੌਵੀ ਨੂੰ ਚਾਰਜ ਛੱਡ ਦਿੱਤਾ ਸੀ। ਉਸ ਦੇ ਵਿੱਚ ਵਧੀਕ ਡਿਪਟੀ ਕਮਿਸ਼ਨਰ ਆਰ ਡੀ ਫਿਰੋਜ਼ਪੁਰ ਜ਼ਿਲ੍ਹਾ ਪਰਿਸ਼ਦ ਦੀ ਈ ਗ੍ਰਾਮ ਸਵਰਾਜ ਪੋਰਟਲ ਤੇ ਜੋ ਆਈਡੀ ਬਣੀ ਹੋਈ ਹੈ, ਉਸ ਉੱਪਰ ਸ਼੍ਰੀਮਤੀ ਜਸਪ੍ਰੀਤ ਕੌਰ ਡਾਟਾ ਐਂਟਰੀ ਆਪਰੇਟਰ ਦਾ ਮੋਬਾਈਲ ਨੰਬਰ ਸਤਾਸੀ ਦੋ ਸੌ ਪੰਜਾਹ ਇਕੱਤੀ ਤਿੰਨ ਸੌ ਉਨਤਾਲੀ ਰਜਿਸਟਰਡ ਹੈ। ਆ ਇੱਥੇ ਸਭ ਤੋਂ ਵੱਡੀ ਅਣਗਹਿਲੀ ਅਰੁਣ ਕੁਮਾਰ ਸ਼ਰਮਾ ਦੀ ਇੱਥੇ ਆਉਂਦੀ ਹੈ।
ਅਣਗਹਿਲੀ ਕਿ ਮਿਲੀ ਭੁਗਤ?
ਮਿਲੀ ਭੁਗਤ, ਮਿਲੀ ਭੁਗਤ ਲਾ ਲਓ, ਅਣਗਹਿਲੀ ਸਾਰਾ ਕੁਝ ਹੀ ਹੈ ਜੀ।
ਅਣਗਹਿਲੀ ਤਾਂ ਹੋ ਗਿਆ ਵੀ ਗਲਤੀ ਨਾਲ ਹੋ ਗਈ।
ਹਾਂ, ਗਲਤੀ ਹੋ ਗਈ, ਮਿਲੀ ਭੁਗਤ ਜੀ, ਮਿਲੀ ਭੁਗਤ।
ਸਾਜ਼ਿਸ਼ ਸਾਜ਼ਿਸ਼।
ਜਿਹਨੂੰ ਜਿਹਦਾ ਪਤਾ ਸੀ ਉਹਨੂੰ, ਕਿਉਂਕਿ ਜਿਹੜੀ ਆਈਡੀ ਦੇ ਵਿੱਚ ਡਿਪਟੀ ਡਾਇਰੈਕਟਰ ਅਰੁਣ ਸ਼ਰਮਾ ਦਾ ਨੰਬਰ ਰਜਿਸਟਰਡ ਹੋਣਾ ਚਾਹੀਦਾ ਸੀ, ਉੱਥੇ ਜਸਪ੍ਰੀਤ ਦਾ ਇੱਕ ਕੱਚੀ ਕਰਮਚਾਰੀ, ਜਿਹੜੀ ਸਰਕਾਰ ਦੀ ਪੱਕੀ ਕਰਮਚਾਰੀ ਵੀ ਨਹੀਂ ਹੈਗੀ, ਉਹਦਾ ਨੰਬਰ ਰਜਿਸਟਰਡ ਹੋਣਾ ਮਤਲਬ ਇਹ ਸ਼ੱਕ ਦੇ ਦਾਇਰੇ ਚ ਆਉਂਦਾ ਵੀ ਇਹ ਸਾਬਤ ਕਰਦਾ ਵੀ ਅਰੁਣ ਕੁਮਾਰ ਸ਼ਰਮਾ ਮਿਲੀ ਭੁਗਤ ਨਾਲ ਕਰ ਰਿਹਾ ਸੀ ਜੋ ਕੁਝ ਕਰ ਰਿਹਾ ਸੀ।
ਬੀਡੀਪੀਓ ਚਾਰ ਮਹੀਨੇ ਪਹਿਲੇ ਚਾਰਜ ਛੱਡ
ਤੇ ਉਹਦੇ ਵੀ ਤੁਹਾਨੂੰ ਗੱਲ ਕਰੀ, ਇਹਦੇ ਵਿੱਚ ਲਿਖਿਆ ਹੋਇਆ ਜੀ ਅੱਗੇ ਵੀ ਜਿਹੜੀ ਜਿਹੜੀ ਕਿਰਨਦੀਪ ਕੌਰ ਬੀਡੀਪੀਓ ਮਿਤੀ ਇਕੱਤੀ ਇੱਕ ਚੌਵੀ ਨੂੰ ਚਾਰਜ ਛੱਡ ਗਈ ਸੀ, ਇਹ ਕਿਰਨਦੀਪ ਕੌਰ ਜੇ ਰਿਪੋਰਟ ਕਹਿੰਦੀ ਚਾਰ ਮਹੀਨੇ ਪਹਿਲਾਂ ਚਾਰਜ ਛੱਡ ਗਈ ਸੀ, ਪਰ ਇਹਦਾ ਇਹਦਾ ਅਸਲ ਤੱਥ ਕੀ, ਇਹਦੇ ਤੇ ਕੀ ਹੋਇਆ? ਚਾਰ ਪੰਜ ਮਹੀਨੇ ਬਾਅਦ ਇਹਦੇ ਤੇ ਐਫ ਆਈ ਆਰ ਦਰਜ ਕਰਾ ਦਿੱਤੀ ਗਈ ਇਸ ਗਬਨ ਲਈ, ਇਸ ਗਬਨ ਲਈ। ਠੀਕ ਹੈ ਜੀ। ਇਹ ਇਹਦੇ ਵਿੱਚ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਵੀ ਜੇ ਆਹ ਰਿਪੋਰਟ ਕਹਿੰਦੀ ਆ ਵੀ ਇੱਕ ਪੰਜ ਚੌਵੀ ਨੂੰ ਕਿਰਨਦੀਪ ਕੌਰ ਦੀ ਇੱਥੋਂ ਬਦਲੀ ਹੋ ਜਾਂਦੀ ਆ, ਬਦਲੀ ਹੋਣ ਤੋਂ ਬਾਅਦ ਬੀਡੀਓ ਫਿਰੋਜ਼ਪੁਰ ਪੁਲਿਸ ਨੂੰ ਸ਼ਿਕਾਇਤ ਕਰਦਾ, ਸਿਟੀ ਥਾਣਾ ਫਿਰੋਜ਼ਪੁਰ ਦੇ ਵਿੱਚ ਇੱਕ ਐਫ ਆਈ ਆਰ ਦਰਜ ਹੁੰਦੀ ਆ ਚਾਰ ਸੌ ਚੌਂਤੀ, ਪੇਜ ਨੰਬਰ ਅੱਠ ਜੀ। ਐਫ ਆਈ ਆਰ ਦਰਜ ਹੁੰਦੀ ਆ ਚਾਰ ਸੌ ਚੌਂਤੀ, ਜਿਹਦੇ ਵਿੱਚ ਕਿਰਨਦੀਪ ਕੌਰ ਪਹਿਲੇ ਨੰਬਰ ਤੇ ਉਹਦਾ ਨਾਮ ਆਉਂਦਾ ਵੀਡੀਓ ਦਾ। ਪੜਤਾਲ ਰਿਪੋਰਟ ਕਹਿੰਦੀ ਤਿੰਨ ਚਾਰ ਮਹੀਨੇ ਪਹਿਲਾਂ ਉਹਦੀ ਬਦਲੀ ਹੋ ਗਈ, ਪਰ ਤਿੰਨ ਚਾਰ ਮਹੀਨੇ ਬਾਅਦ ਵੀਡੀਓ ਫਿਰੋਜ਼ਪੁਰ ਕਿਰਨਦੀਪ ਦੇ ਉੱਤੇ ਪਰਚਾ ਦਰਜ ਕਰਾਉਂਦਾ। ਇਹ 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 ਬਿਲਕੁਲ ਇਹ ਮਿਲੀ ਭੁਗਤ, ਮਤਲਬ ਕਿ ਵੀਡੀਓ ਵੱਲੋਂ ਵੀ ਗਲਤ ਕਾਰਵਾਈ ਕਰਨ ਦਾ ਮਤਲਬ ਇਹੀ ਕਾਰਨ ਹੋ ਸਕਦਾ ਵੀ ਡੀਡੀ ਏਡੀਸੀ ਉਹਦਾ ਬੌਸ ਸੀ। ਇਹਦਾ ਮਤਲਬ ਵੀਡੀਓ ਨੇ ਵੀ ਜੋ ਬਿਆਨ ਦਿੱਤਾ, ਹੋ ਸਕਦਾ ਅਰੁਣ ਕੁਮਾਰ ਸ਼ਰਮਾ ਦੇ ਕਹਿਣ ਤੇ ਦਿੱਤਾ ਹੋਵੇ, ਦਬਾਅ ਥੱਲੇ ਦਿੱਤਾ ਹੋਵੇ, ਨਹੀਂ ਤਾਂ ਕਿਰਨਦੀਪ ਕੌਰ, ਮੈਂ ਨਹੀਂ ਕਹਿੰਦਾ ਵੀ ਇਹ ਨਿਰਦੋਸ਼ ਆ ਜਾਂ ਦੋਸ਼ੀ ਆ, ਪਰ ਜੇ ਇਨਕੁਆਇਰੀ ਰਿਪੋਰਟ ਕਹਿੰਦੀ ਆ ਵੀ ਉਹਦੀ ਬਦਲੀ ਤਿੰਨ ਚਾਰ ਮਹੀਨੇ ਪਹਿਲਾਂ ਹੋ ਗਈ ਸੀ, ਤਾਂ ਉਹਨੂੰ ਪਰਚੇ 'ਚ ਨਾਮਜ਼ਦ ਕਿਉਂ ਕੀਤਾ ਗਿਆ? ਉਸ ਤੋਂ ਬਾਅਦ ਅਗਲਾ ਪੇਜ ਜਿਹੜਾ ਪੜਤਾਲ ਰਿਪੋਰਟ ਦਾ ਜੀ, ਸੱਤ ਨੰਬਰ ਪੇਜ, ਸੱਤ ਨੰਬਰ ਪੇਜ ਦੇ ਉੱਤੇ ਲਿਖਿਆ ਹੋਇਆ, ਇਹ ਵੀ ਸਪਸ਼ਟ ਹੁੰਦਾ ਹੈ ਕਿ ਇਸ ਗਬਨ ਦੇ ਵਿੱਚ ਈ ਪੰਚਾਇਤ ਕਰਮਚਾਰੀਆਂ ਦਾ ਰੋਲ ਹੈ, ਕਿਉਂਕਿ ਕਿਰਨਦੀਪ ਕੌਰ ਅਤੇ ਕਿਰਨਦੀਪ ਕੌਰ ਸਰਪੰਚ ਦੇ ਨਾਮ ਨੂੰ ਅਤੇ ਜਸਵਿੰਦਰ ਕੌਰ ਸਰਪੰਚ ਦੇ ਨਾਮ ਤੇ ਆਈਡੀ ਬਣੀ ਹੋਈ ਸੀ ਅਤੇ ਇਹਨਾਂ ਦੀ ਆਈਡੀ ਨੂੰ ਫੇਕ ਆਈਡੀ ਦੇ ਰੂਪ ਵਿੱਚ ਵਰਤਿਆ ਗਿਆ। ਆ ਇੱਥੇ ਪੜਤਾਲੀਆ ਅਫਸਰ ਕਹਿੰਦਾ ਇਹ ਦੋਨੋਂ ਜਿਹੜੀਆਂ ਆਈਡੀਆਂ ਬਣੀਆਂ ਸੀ ਉਹਨਾਂ ਦੇ ਫੇਕ ਆਈਡੀ ਵਰਤੀ ਗਈ ਆ। ਉਹ ਫੇਕ ਆਈਡੀ ਕਿਵੇਂ ਬਣੀ? ਅਰੁਣ ਕੁਮਾਰ ਸ਼ਰਮਾ ਦੀ ਡੋਂਗਲ ਨਾਲ ਲੇਬਰ ਡੇ ਦੀ ਛੁੱਟੀ ਵਾਲੇ ਦਿਨ। ਉਹਦੇ ਵਿੱਚ ਅੱਗੇ ਲਿਖਦੇ ਆ ਉਹ, ਅਤੇ ਇਹ ਦੋਨੇ ਡੋਂਗਲਾਂ ਵਧੀਕ ਡਿਪਟੀ ਕਮਿਸ਼ਨਰ ਆਰ ਡੀ ਫਿਰੋਜ਼ਪੁਰ ਦੇ ਦਫ਼ਤਰ ਵੱਲੋਂ ਅਪਰੂਵ ਕੀਤਾ ਜਾਣਾ ਮਿਲੀ ਭੁਗਤ ਸਾਬਤ ਕਰਦਾ ਹੈ। ਇੱਥੇ ਆ ਕੇ ਉਹਨਾਂ ਨੇ ਪੜਤਾਲੀਆ ਅਫਸਰ ਨੇ ਬਿਲਕੁਲ ਕਲੀਅਰ ਕਰਤਾ ਵੀ ਵਧੀਕ ਡਿਪਟੀ ਕਮਿਸ਼ਨਰ ਅਰੁਣ ਕੁਮਾਰ ਅਰੁਣ ਸ਼ਰਮਾ ਇਸ ਜਿਹੜੀ ਧਾਂਦਲੀ ਹੋਈ ਆ ਇਹਦੇ ਲਈ ਪੂਰਨ ਤੌਰ ਤੇ ਜ਼ਿੰਮੇਵਾਰ ਆ। ਉਹਨੂੰ ਉਹ ਜਦ ਕਿ ਐਫ ਆਈ ਆਰ ਦੇ ਵਿੱਚ, ਵੀਡੀਓ ਵੱਲੋਂ ਕਰਾਈ ਐਫ ਆਈ ਆਰ ਦੇ ਵਿੱਚ ਅਰੁਣ ਸ਼ਰਮੇ ਦਾ ਕਿਤੇ ਵੀ ਨਾਂ ਨਹੀਂ। ਜੇ ਦੇਖਿਆ ਜਾਵੇ, ਜੇ ਜੇ ਡੋਂਗਲਾਂ ਰਜਿਸਟਰਡ ਨਾ ਹੁੰਦੀਆਂ ਤਾਂ ਇਹ ਗਬਨ ਹੋਣਾ ਹੀ ਨਹੀਂ ਸੀ। ਜੇ ਗਬਨ ਹੋਇਆ ਤਾਂ ਅਰੁਣ ਕੁਮਾਰ ਸ਼ਰਮਾ ਦੇ ਦਫ਼ਤਰੋਂ ਜੋ ਫੇਕ ਡੋਂਗਲਾਂ ਅਪਰੂਵ ਕੀਤੀਆਂ ਗਈਆਂ ਉਹਨਾਂ ਦੇ ਕਰਕੇ ਇਹ ਇਹ ਗਬਨ ਹੋਇਆ, ਜਿਹਦੇ ਲਈ ਇੱਕ ਕਰੋੜ ਅੱਸੀ ਲੱਖ ਸਤਾਸੀ ਹਜ਼ਾਰ ਪੰਜ ਸੌ ਇਕਾਨਵੇਂ ਰੁਪਈਏ ਲਈ ਅਰੁਣ ਕੁਮਾਰ ਸ਼ਰਮਾ ਸਿੱਧਾ ਸਿੱਧਾ ਜ਼ਿੰਮੇਵਾਰ ਹੈ। ਇੱਕ ਮਿੰਟ, ਇੱਕ ਮੇਰੀ ਲਾਸਟ ਬੇਨਤੀ ਇਹ ਹੈ ਜੀ, ਇਸੇ ਰਿਪੋਰਟ ਦੇ ਵਿੱਚ ਪੜਤਾਲੀਆ ਅਫਸਰ ਲਿਖਦੇ ਨੇ, ਇਸ ਲਈ ਅਖੀਰ ਵਿੱਚ ਕਮੇਟੀ ਇੱਕ ਵਾਰ ਉਕਤ ਮਾਮਲੇ ਦੀ ਜਾਂਚ ਪੁਲਿਸ ਵਿਭਾਗ ਨੂੰ ਤੁਰੰਤ ਸੌਂਪਣ ਦੀ ਸਿਫਾਰਸ਼ ਕਰਦੀ ਹੈ। ਜੇ ਇਹ ਲੋਕ ਗਿਲਟੀ ਨਾ ਹੁੰਦੇ ਜਾਂ ਇੱਥੇ ਧਾਂਦਲੀ ਨਾ ਹੋਈ ਹੁੰਦੀ, ਜੋ ਇਹ ਵਿੱਚ ਰਿਪੋਰਟ ਦੇ ਲਿਖ ਰਿਹਾ ਰਕਮ ਖੁਰਦ-ਬੁਰਦ ਨਾ ਹੋਈ ਹੁੰਦੀ, ਤਾਂ ਪੜਤਾਲੀਆ ਰਿਪੋਰਟ ਨੂੰ ਪੁਲਿਸ ਤੋਂ ਪੜਤਾਲ ਮੰਗਣ ਦੀ ਲੋੜ ਨਹੀਂ ਸੀ।
ਹੁਣ ਇੱਕ ਤਾਂ ਜਿਹੜੇ ਡੋਂਗਲਾਂ ਦੀ ਕੀ ਭੂਮਿਕਾ, ਬਿਨਾਂ ਡੋਂਗਲ ਤੋਂ ਵੀ ਤਾਂ ਫਰਾਡ ਹੋ ਸਕਦਾ, ਤਾਂ ਇਹ ਦੱਸ ਦਿਓ।
ਸਰ, ਜੋ ਅੱਜ ਦੀ ਡੇਟ 'ਚ ਪ੍ਰੋਸੀਜਰ ਆ ਸਰਕਾਰ ਦਾ, ਬਿਨਾਂ ਡੋਂਗਲ ਦੇ ਉਹ ਡਿਜੀਟਲ ਸਿਗਨੇਚਰ ਨੇ, ਉਹ ਡੋਂਗਲ ਨਹੀਂ, ਡੋਂਗਲ ਦਾ ਰੂਪ ਆ, ਪਰ ਉਹ ਡਿਜੀਟਲ ਸਿਗਨੇਚਰ ਨੇ ਹਰੇਕ ਕਰਮਚਾਰੀ ਤੇ ਅਧਿਕਾਰੀ ਦੇ, ਉਹਦੇ ਤੋਂ ਬਿਨਾਂ ਪੇਮੈਂਟ ਨਹੀਂ ਹੋ ਸਕਦੀ।
ਤੇ ਪੇਮੈਂਟਾਂ ਕਿਸ ਤਰ੍ਹਾਂ ਦੀਆਂ ਕੀਤੀਆਂ ਤੇ ਫਰਾਡ ਕਿਸ ਤਰ੍ਹਾਂ ਦਾ ਹੋਇਆ?
ਇਹ ਜੀ ਪੇਮੈਂਟਾਂ ਇੱਕ ਫਰਮ ਆ, ਆਹ ਸਿੱਟਾ ਰਿਪੋਰਟ ਦੇ ਵਿੱਚ ਇਹਨਾਂ ਨੇ ਲਿਖਿਆ, ਆਪਣੀ ਅਫਸਰ ਅਧਿਕਾਰੀਆਂ ਨੇ ਦੋਨਾਂ ਨੇ, ਡਿਵੀਜ਼ਨ ਡਿਪਟੀ ਡਾਇਰੈਕਟਰ ਜਲੰਧਰ ਅਤੇ ਡੀਡੀਪੀਓ ਬਠਿੰਡਾ ਆਪਣੀ ਰਿਪੋਰਟ 'ਚ ਲਿਖਦੇ ਆ ਵੀ ਜਿਹੜੀਆਂ ਇਹ ਪੇਮੈਂਟਾਂ ਗਿਆਰਾਂ ਕਿਸ਼ਤਾਂ ਵਿੱਚ ਰਣਜੀਤ ਟਾਇਲ ਇੰਡਸਟਰੀ ਪਿੰਡ ਕੁੜਮਾ ਨੂੰ ਕੀਤੀਆਂ ਗਈਆਂ।
ਜਾਲੀ ਜਾਲੀ ਕੀਤੀ ਹੈ।
ਕਿਸ ਕੰਮ ਲਈ, ਕਿਸ ਕੰਮ ਲਈ?
ਇਹ ਦੇਖੋ, ਇਹਦੀ ਟਾਇਲ ਫੈਕਟਰੀ ਆ, ਇਹ ਤਾਂ ਹੁਣ ਇਹੀ ਦੱਸ ਸਕਦਾ। ਇਹਦੇ ਵਿੱਚ ਇੱਕ ਤੈਨੂੰ ਹੋਰ ਚੀਜ਼ ਦੱਸਦਾ ਜੀ, ਇਸ ਪੜਤਾ ਜਿਹੜੀ ਤੁਸੀਂ ਆਹ ਗੱਲ ਕਹਿੰਦੇ ਹੋ ਵੀ ਕਿਸ ਲਈ ਕੰਮ ਲਈ ਕੀਤੀਆਂ ਗਈਆਂ, ਇਹ 'ਚ ਪੜਤਾਲੀਆ ਅਫਸਰ ਲਿਖਦੇ ਨੇ ਪੇਜ ਨੰਬਰ ਛੇ ਤੇ ਜੀ, ਇਸ ਮਾਮਲੇ ਨਾਲ ਸੰਬੰਧਿਤ ਸਮੂਹ ਕਰਮਚਾਰੀਆਂ ਦੇ ਬਿਆਨ ਲਏ ਗਏ ਅਤੇ ਸਾਰਿਆਂ ਨਾਲ ਪੁੱਛ ਪੜਤਾਲ ਕੀਤੀ ਗਈ, ਪਰੰਤੂ ਮੌਕੇ ਤੇ ਕਿਸੇ ਵੀ ਕਰਮਚਾਰੀ ਵੱਲੋਂ ਸਥਿਤੀ ਸਪਸ਼ਟ ਨਹੀਂ ਕੀਤੀ ਗਈ, ਸਗੋਂ ਮਾਮਲੇ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਹੜਾ ਤੁਸੀਂ ਸਰ ਮੇਰੇ ਤੋਂ ਸਵਾਲ ਪੁੱਛ ਰਹੇ ਹੋ, ਉਹਦਾ ਜਵਾਬ ਤਾਂ ਕ੍ਰਾਈਮ ਕਰਨ ਵਾਲਿਆਂ ਨੇ ਦਿੱਤਾ।
ਤੇ ਟਾਈਲਾਂ ਲਾਈਆਂ ਕਿਹੜੇ ਪਿੰਡ ਵਿੱਚ ਦਿਖਾਈਆਂ ਗਈਆਂ ਨੇ?
ਸੌਰੀ,
ਕਿਹੜੇ ਪਿੰਡ ਟਾਈ
ਟਾਈਲਾਂ ਨਹੀਂ, ਟਾਇਰ।
ਟਾਈਲਾਂ, Tile
ਟਾਇਲ।
inter interlock tiles ਕਿਹੜੇ ਪਿੰਡ ਚ ਲਾਈਆਂ ਦਿਖਾਈਆਂ?
tiles enter. ਦੇਖੋ, ਮੈਂ ਤੁਹਾਨੂੰ ਦੱਸਤਾ ਜੀ, ਆ ਦੇਖੋ, ਉਹ ਕਹਿੰਦੇ ਜੀ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ, ਜਿਹੜੇ ਮੌਕੇ ਦੇ ਅਧਿਕਾਰੀ ਤੇ ਕਰਮਚਾਰੀਆਂ ਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ।
ਤੁਹਾਡਾ ਕਹਿਣਾ ਕਹਿਣਾ ਮਤਲਬ ਹਵਾ 'ਚ ਟਾਈਲਾਂ ਲਾਤੀਆਂ, ਟੈਂਡਰ ਹੋ ਗਿਆ।
ਦੇਖੋ, ਜੋ ਆ ਰਿਪੋਰਟ ਕਹਿੰਦੀ ਆ, ਮੈਂ ਰਿਪੋਰਟ ਤੋਂ ਬਾਹਰ ਨਹੀਂ ਜਾ ਸਕਦਾ।
ਪੁਲਿਸ ਨੂੰ ਗਈ ਹੈ ਹੁਣ ਇਨਕੁਆਇਰੀ ਇਸ ਰਿਪੋਰਟ ਦੇ ਆਧਾਰ
ਹਾਂ, ਇਹਦੇ ਵਿੱਚ ਕੀ ਹੋਇਆ, ਜਦੋਂ ਹੁਣ ਕੀ ਹੋਇਆ ਇਹਦੇ ਤੇ, ਇਹ ਇਹ ਤੇ ਡਿਪਾਰਟਮੈਂਟ ਨੇ ਕੋਈ ਕਾਰਵਾਈ ਨਹੀਂ ਕਰੀ ਇਸ ਪੜਤਾਲ ਰਿਪੋਰਟ ਤੋਂ।
ਪੁਲਿਸ ਨੂੰ ਨਹੀਂ ਗਈ ਮਤਲਬ।
ਇਹ ਇਹ ਫਾਈਲਾਂ ਦਾ ਸ਼ਿੰਗਾਰ ਬਣ ਕੇ ਰਹਿ ਗਈ। ਮੇਰੇ ਮੇਰੇ ਮਹਿਕਮੇ ਦੇ ਮਹਾਨ ਸਾਡੇ ਅਫਸਰ ਸਾਹਿਬਾਨ ਜਿਹੜੇ ਜਿਹੜੇ ਪ੍ਰਮੋਟ ਕਰਦੇ ਨੇ ਹੈੱਡਕੁਆਟਰ ਤੇ ਬੈਠ ਕੇ ਇੱਕ ਕਰਪਸ਼ਨ ਨੂੰ ਪ੍ਰਮੋਟ ਕਰਨ ਵਾਲੇ ਨੇ, ਉਹ ਉਹ ਅਫਸਰ, ਜਿਹੜੀ ਆ ਰਿਪੋਰਟ ਆ, ਇਹਦੇ ਵਿੱਚ ਇੱਕ ਲੈਟਰ ਲੱਗਿਆ ਸਰ ਪੇਜ ਨੰਬਰ ਦੋ ਤੇ, ਜਿਹੜੀ ਇਹ ਰਿਪੋਰਟ ਆ, ਵਧੀਕ ਸਕੱਤਰ ਪੰਜਾਬ ਸਰਕਾਰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵਿਕਾਸ ਭਵਨ ਸੈਕਟਰ ਬਾਹਠ ਸਾਹਿਬਜ਼ਾਦਾ ਅਜੀਤ ਸਿੰਘ ਮੋਹਾਲੀ ਆਰ ਡੀ ਵਨ ਸ਼ਾਖਾ ਨੂੰ ਗਈ ਆ। ਗਈ ਕਦੋਂ ਆ? ਦਸ ਬਾਰਾਂ ਚੌਵੀ ਨੂੰ। ਜੇ ਇਸ ਪੜਤਾਲ ਤੇ ਕੋਈ ਕਾਰਵਾਈ ਹੋਈ ਹੁੰਦੀ ਤਾਂ ਅਰੁਣ ਕੁਮਾਰ ਸ਼ਰਮਾ ਏਡੀਸੀ ਤੋਂ ਬਾਅਦ ਪ੍ਰਮੋਟ ਹੋ ਕੇ ਡਿਪਟੀ ਡਾਇਰੈਕਟਰ ਮੁੱਖ ਦਫ਼ਤਰ ਮੋਹਾਲੀ ਲੱਗਿਆ।
ਤੁਹਾਡੇ ਮਹਿਕਮੇ ਦੇ ਜਿਹੜੇ ਮੰਤਰੀ ਨੇ, ਉਹਨਾਂ ਤੱਕ ਪਹੁੰਚਿਆ ਮਾਮਲਾ?
ਸਰ, ਮੈਂ ਆਹ ਇਹ ਮੈਂ ਹੁਣ ਮੁੱਖ ਮੰਤਰੀ ਸਾਹਿਬ ਨੂੰ ਦਰਖਾਸਤ ਲਿਖੀ ਆ ਤਿੰਨ ਤਰੀਕ ਨੂੰ। ਮੈਂ ਜਦੋਂ ਸਾਡੇ ਕੋਲੇ ਮਸਲਾ ਆਇਆ, ਮੈਂ ਤਿੰਨ ਤਰੀਕ ਨੂੰ ਲਿਖੀ, ਉਹਦੇ ਵਿੱਚ ਮੈਂ ਮੰਤਰੀ ਸਾਹਿਬ ਦੇ ਉਹ ਆਪਣੀ ਦਰਖਾਸਤ ਮੈਂ ਮੁੱਖ ਮੰਤਰੀ ਸਾਹਿਬ ਨੂੰ ਲਿਖੀ, ਉਹਦੇ ਜਿਹੜੇ ਉਤਾਰੇ ਨੇ ਮੈਂ ਉਹ ਮੈਂ ਆਪਣੇ ਵਿੱਤ ਕਮਿਸ਼ਨਰ ਸਾਹਿਬ, ਸਾਡੇ ਡਾਇਰੈਕਟਰ ਸਾਹਿਬ, ਸਾਡੇ ਮਤਲਬ ਐਸਐਸਪੀ ਵਿਜੀਲੈਂਸ ਫਿਰੋਜ਼ਪੁਰ ਸਾਹਿਬ ਨੂੰ ਤੇ ਡੀਜੀਪੀ ਸਾਹਿਬ ਪੰਜਾਬ ਨੂੰ ਕਾਪੀਆਂ ਭੇਜੀਆਂ ਤੇ ਉਹਦੀ ਕਾਪੀ ਮੈਂ ਮੰਤਰੀ ਸਾਹਿਬ ਦੇ WhatsApp ਤੇ ਵੀ ਪਾਈ, ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ।
ਮੰਤਰੀ ਕੌਣ ਹੈ?
ਤੇ ਇਹ ਕੋਈ ਸਿਆਸੀ ਸਰਪ੍ਰਸਤੀ ਹੈ ਇਸ ਨੂੰ ਅਰੁਣ ਸ਼ਰਮਾ ਨੂੰ?
ਦੇਖੋ ਸਰ, ਕੋਈ ਨਾ ਕੋਈ ਇਹਦਾ ਆਕਾ ਤਾਂ ਹੈਗਾ ਹੀ ਆ, ਜਿਹੜਾ ਐਡੇ ਵੱਡੇ ਗਬਨ ਦੇ ਵਿੱਚੋਂ ਜਾਂ ਇਹਦੇ ਦਫ਼ਤਰ ਦੇ ਵਿੱਚੋਂ ਦੋ ਜਾਲੀ ਡੋਂਗਲਾਂ ਰਜਿਸਟਰਡ ਹੋ ਜਾਣ ਤੇ ਇੱਕ ਕਰੋੜ ਅੱਸੀ ਲੱਖ ਅੱਸੀ ਲੱਖ ਸਤਾਸੀ ਹਜ਼ਾਰ ਪੰਜ ਸੌ ਇਕਾਨਵੇਂ ਰੁਪਏ ਪੜਤਾਲ ਰਿਪੋਰਟ ਬਣਾਉਣ ਵਾਲੇ ਦੋ ਅਧਿਕਾਰੀ, ਉਸ ਟਾਈਮ ਡਿਪਟੀ ਡਾਇਰੈਕਟਰ ਉਹ ਤੋਂ ਸੀਨੀਅਰ ਅਧਿਕਾਰੀ ਸੀ ਇਹ ਤੋਂ ਆਪਣੇ ਤੋਂ ਅਰੁਣ ਸ਼ਰਮੇ ਤੋਂ, ਉਹ ਆਪਣੀ ਰਿਪੋਰਟ ਦੇ ਵਿੱਚ ਫਰੰਟ ਦੇ ਉੱਤੇ ਪਹਿਲਾਂ ਹੀ ਲਿਖਦਾ, ਪੰਦਰਵੇਂ ਵਿੱਤ ਕਮਿਸ਼ਨ ਤਹਿਤ ਪੰਚਾਇਤ ਸੰਮਤੀ ਫਿਰੋਜ਼ਪੁਰ ਵੱਲੋਂ ਇੱਕ ਕਰੋੜ ਅੱਸੀ ਲੱਖ ਸਤਾਸੀ ਹਜ਼ਾਰ ਪੰਜ ਸੌ ਇਕਾਨਵੇਂ ਰੁਪਏ ਦੇ ਫੰਡਾਂ ਨੂੰ ਖੁਰਦ-ਬੁਰਦ ਕਰਨ ਸੰਬੰਧੀ ਪੜਤਾਲ।
ਰਿਪੋਰਟਿੰਗ।
ਆਹ ਲਓ ਜੀ, ਜੇ ਇਹ ਜਿਹੜੀ ਪੜਤਾਲ ਰਿਪੋਰਟ ਵਿਭਾਗ ਦੇ ਇਹ ਲਿਖਿਆ, ਮਾਨਯੋਗ ਵਧੀਕ ਸਕੱਤਰ ਪੰਜਾਬ ਸਰਕਾਰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਜੀ ਵੱਲੋਂ ਆਪਣੇ ਹੁਕਮ ਪੇਠਾਕਣ ਨੰਬਰ ਜਾਂ ਨੰਬਰ ਜੋ ਜੋ ਸੌ ਸੌ ਪਾ ਕੇ ਐਸ ਐਸ ਨਗਰ ਮਿਤੀ ਨੂੰ ਮਤਲਬ ਤਿੰਨ ਬਾਰਾਂ ਚੌਵੀ ਰਾਹੀਂ ਲਗਾਈ ਗਈ ਸੀ, ਇਹ ਵਧੀਕ ਸਕੱਤਰ ਵੱਲੋਂ ਲਗਾਈ ਗਈ ਸੀ ਰਿਪੋਰਟ ਤੇ ਦੋ ਅਫਸਰਾਂ ਦੀ ਕਮੇਟੀ ਬਣਾਈ ਸੀ, ਡਿਵੀਜ਼ਨਲ ਡਿਪਟੀ ਡਾਇਰੈਕਟਰ ਜਲੰਧਰ ਅਤੇ ਜ਼ਿਲ੍ਹਾ ਵਿਕਾਸ ਦੇ ਪੰਚਾਇਤ ਅਫਸਰ ਬਠਿੰਡਾ, ਦੋ ਅਧਿਕਾਰੀਆਂ ਦੀ ਕਮੇਟੀ ਬਣਾ ਕੇ ਪੜਤਾਲ ਕਰਾਈ ਗਈ, ਜਿਹਦੇ ਜਿਹਦੇ ਜਿਹੜੀ ਸਾਬਤ ਕਰਦੀ ਆ ਵੀ ਇਹ ਰਕਮ ਖੁਰਦ-ਬੁਰਦ ਹੋਈ ਆ।
ਤੇ ਕਿਹਦੇ ਕਹਿਣ ਤੇ ਪੜਤਾਲ ਕੀਤੀ ਇਹ?
ਬਾਕੀ ਇਹਦੇ ਬਾਰੇ ਇਹ ਜੋ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਮੇਰੇ ਸਾਡੇ ਸਤਿਕਾਰਯੋਗ ਵਕੀਲ ਸਾਹਿਬ ਨੇ, ਉਹ ਕੁਝ ਦੱਸਣਾ ਚਾਹੁੰਦੇ ਨੇ।
ਆਪਣਾ ਨਾਮ ਦੱਸ ਦਿਓ।
ਮੈਂ ਕਿੱਧਰ ਕਰ ਦੂੰਗਾ ਲਾਈਵ।
ਆ ਲਾਇਓ ਭਾਜੀ ਮਾਈਕ ਇੱਧਰ ਦਿਓ।
ਇੱਕ ਬੜੀ ਹੈਰਾਨ ਕਰਦਾ ਤੱਥ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਜੀ। ਮੈਂ ਤਿੰਨ ਤਰੀਕ ਨੂੰ ਤਿੰਨ ਦਸ ਪੱਚੀ ਨੂੰ ਦਰਖਾਸਤ ਦੇ ਰਿਹਾ ਅਰੁਣ ਕੁਮਾਰ ਸ਼ਰਮਾ ਦੇ ਖਿਲਾਫ ਡਾਇਰੈਕਟਰ ਸਾਹਿਬ ਨੂੰ, ਵਿੱਤ ਕਮਿਸ਼ਨਰ ਨੂੰ, ਵਿਜੀਲੈਂਸ ਐਸਐਸਪੀ ਫਿਰੋਜ਼ਪੁਰ ਨੂੰ ਤੇ ਡੀਜੀਪੀ ਸਾਹਿਬ ਪੰਜਾਬ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਸਾਡੇ ਨੂੰ। ਤੇ ਸਾਡੇ ਵਿਭਾਗ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਉਮਾ ਸ਼ੰਕਰ ਜੀ ਸਾਡੇ ਡਾਇਰੈਕਟਰ ਸਾਹਿਬ, ਮੇਰੀ ਤਿੰਨ ਤਰੀਕ ਦੀ ਦਰਖਾਸਤ ਜਿਹੜੀ ਉਹਨਾਂ ਦੇ WhatsApp ਤੇ ਵੀ ਆ, ਉਹਨਾਂ ਦੇ ਦਫ਼ਤਰ ਦੀ ਈਮੇਲ ਤੇ ਵੀ ਆ, ਉਹਨੂੰ ਇਗਨੋਰ ਕਰਕੇ ਛੁੱਟੀ ਵਾਲੇ ਦਿਨ ਕੱਲ੍ਹ ਬੀਤੇ ਪੰਜ ਦਸ ਪੱਚੀ ਨੂੰ ਅਰੁਣ ਕੁਮਾਰ ਸ਼ਰਮਾ ਨੂੰ ਵਧੀਕ deputy division deputy director Firoz Patiala ਲਾ ਦਿੰਦੇ ਨੇ। ਇਹ ਦੱਸੋ ਜੀ, ਇਹ ਇੱਕ ਇੱਕ ਕਰਪਟ ਬੰਦੇ ਨੂੰ ਸ਼ੈਲਟਰ ਕਰਨ ਵਾਲੀ ਕਾਰਵਾਈ ਆ ਇਹ। ਬਸ ਇਹ ਤੋਂ ਮਤਲਬ ਮੈਂ ਸਰਕਾਰ ਤੋਂ ਇਸ ਅਖੀਰ ਦੇ ਵਿੱਚ ਇਹ ਮੰਗ ਕਰਦਾ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਤੇ ਸਰਦਾਰ ਤਰਨਪ੍ਰੀਤ ਸਿੰਘ ਸਾਡੇ ਮੰਤਰੀ ਸਾਹਿਬ ਤੋਂ ਵੀ ਇਹਨੂੰ ਤੁਰੰਤ ਅਰੁਣ ਕੁਮਾਰ ਸ਼ਰਮਾ ਨੂੰ ਮੁਅੱਤਲ ਕੀਤਾ ਜਾਵੇ ਤੇ ਇਹਦੇ ਖਿਲਾਫ ਜਿਹੜੀ ਪੜਤਾਲ ਆ ਵਿਜੀਲੈਂਸ ਜਾਂ ਈਡੀ ਨੂੰ ਸੌਂਪੀ ਜਾਵੇ ਤਾਂ।